ਕਲਪਨਾ ਕਰੋ, ਵੇਲਾ ਅੰਮ੍ਰਿਤ ਹੈ, ਅਜੇ ਪੂਰਾ ਚਾਨਣ ਨਹੀਂ ਹੋਇਆ। ਸ਼੍ਰੀ ਹਰਮੰਦਰ ਸਾਹਿਬ ਸਰੋਵਰ ਦੇ ਸ਼ਾਂਤ ਪਾਣੀ ਤੇ ਇੱਕ ਜੋਤ ਵਾਂਗ ਚਮਕ ਰਿਹਾ ਹੈ।
ਬਹੁਤ ਸ਼ਾਂਤ ਮਾਹੌਲ।
ਹਾਂਜੀ, ਤੇ ਇਸੇ ਖਾਮੋਸ਼ੀ ਵਿੱਚ ਇੱਕ ਆਵਾਜ਼, ਇੱਕ ਹੁਕਮਨਾਮਾ ਸਾਡੇ ਸਾਰੇ ਭਰਮਾਂ ਨੂੰ ਤੋੜ ਦਿੰਦਾ ਹੈ। ਇਹ ਸਾਨੂੰ ਯਾਦ ਕਰਾਉਂਦਾ ਹੈ ਕਿ ਜਿਸ ਜ਼ਿੰਦਗੀ ਪਿੱਛੇ ਅਸੀਂ ਭੱਜ ਰਹੇ ਹਾਂ, ਉਹ ਸ਼ਾਇਦ ਇੱਕ ਛਲਾਵਾ ਹੈ ਤੇ ਜਿਸ ਸੱਚ ਨੂੰ ਅਸੀਂ ਅਣਗੌਲਿਆ ਕਰ ਰਹੇ ਹਾਂ, ਅਸਲ ਵਿੱਚ ਉਹੀ ਅਨਮੋਲ ਹੈ।
ਬਿਲਕੁਲ।
ਅੱਜ ਅਸੀਂ 2 ਦਸੰਬਰ 2025 ਦੇ ਇਸੇ ਹੁਕਮਨਾਮੇ ਦੀਆਂ ਪਰਤਾਂ ਖੋਲ੍ਹਣ ਜਾ ਰਹੇ ਹਾਂ, ਇਹ ਸਮਝਣ ਲਈ ਕਿ ਇਹ ਸਦੀਆਂ ਪੁਰਾਣਾ ਸ਼ਬਦ ਅੱਜ ਸਾਡੇ ਲਈ ਕੀ ਮਾਇਨੇ ਰੱਖਦਾ ਹੈ।
ਇਹ ਬਹੁਤ ਖੂਬਸੂਰਤ ਸ਼ੁਰੂਆਤ ਹੈ, ਕਿਉਂਕਿ ਇਹ ਮਾਹੌਲ ਇਹੀ ਸਭ ਕੁਝ ਤੈਅ ਕਰ ਦਿੰਦਾ ਹੈ। ਇਹ ਬਾਣੀ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੀ ਹੈ।
ਹਾਂਜੀ।
ਇਹ ਰਾਗ ਸੂਹੀ ਵਿੱਚ ਉਚਾਰਨ ਕੀਤੀ ਗਈ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 753 ਤੇ ਸੁਸ਼ੋਭਿਤ ਹੈ।
ਤੇ ਰਾਗ ਸੂਹੀ ਦੀ ਵੀ ਆਪਣੀ ਖਾਸੀਅਤ ਹੈ।
ਬਹੁਤ ਜ਼ਿਆਦਾ। ਇਹ ਕੋਈ ਆਮ ਰਾਗ ਨਹੀਂ, ਇਹ ਤਾਂਘ ਦਾ ਰਾਗ ਹੈ। ਵਿਛੋੜੇ ਤੋਂ ਬਾਅਦ ਮਿਲਣ ਦੀ ਤਾਂਘ। ਇੱਕ ਤਰ੍ਹਾਂ ਨਾਲ ਇਹ ਉਸ ਰੂਹ ਦੀ ਆਵਾਜ਼ ਹੈ ਜੋ ਜਾਗ ਰਹੀ ਹੈ ਤੇ ਘਰ ਵਾਪਸ ਮੁੜਨਾ ਚਾਹੁੰਦੀ ਹੈ।
ਤਾਂ ਫਿਰ ਚਲੋ ਇਸ ਘਰ ਵਾਪਸੀ ਦੇ ਸਫ਼ਰ ਨੂੰ ਸ਼ੁਰੂ ਕਰਦੇ ਹਾਂ। ਪਹਿਲੀਆਂ ਹੀ ਤੁਕਾਂ ਇੱਕ ਬੁਨਿਆਦੀ ਸੱਚ ਸਾਡੇ ਸਾਹਮਣੇ ਰੱਖਦੀਆਂ ਨੇ, ਨਾਮੈ ਹੀ ਤੇ ਸਭ ਕੁਝ ਹੋਇਆ, ਬਿਨ ਸਤਿਗੁਰ ਨਾਮ ਨਾ ਜਾਪੇ। ਮਤਲਬ ਸਭ ਕੁਝ ਨਾਮ ਤੋਂ ਹੀ ਪੈਦਾ ਹੋਇਆ ਹੈ, ਪਰ ਸੱਚੇ ਗੁਰੂ ਤੋਂ ਬਿਨਾਂ ਉਸ ਨਾਮ ਦਾ ਅਨੁਭਵ ਨਹੀਂ ਹੁੰਦਾ। ਸੁਣਨ ਨੂੰ ਤਾਂ ਗੱਲ ਬੜੀ ਸਿੱਧੀ ਸਾਦੀ ਲੱਗਦੀ ਹੈ, ਪਰ ਇਸ ਦੇ ਅਰਥ ਬਹੁਤ ਡੂੰਘੇ ਨੇ।
ਬਹੁਤ ਡੂੰਘੇ।
ਜਦੋਂ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਦੇਖਦੇ ਹਾਂ, ਸਾਡਾ ਕੰਮ, ਸਾਡੇ ਰਿਸ਼ਤੇ, ਚਿੰਤਾਵਾਂ, ਤਾਂ ਇਹ ਨਾਮ ਕਿੱਥੇ ਫਿੱਟ ਹੁੰਦਾ ਹੈ?
ਦੇਖੋ, ਇਹ ਬਹੁਤ ਵਧੀਆ ਸਵਾਲ ਹੈ। ਗੁਰੂ ਸਾਹਿਬ ਇੱਥੇ ਕੋਈ ਕਵਿਤਾ ਨਹੀਂ ਸੁਣਾ ਰਹੇ। ਉਹ ਇੱਕ, ਕਿਵੇਂ ਕਹਾਂ, ਇੱਕ ਡਾਇਗਨੋਸਿਸ ਕਰ ਰਹੇ ਨੇ, ਇੱਕ ਨਿਦਾਨ।
ਨਿਦਾਨ।
ਹਾਂਜੀ, ਉਹ ਸਾਨੂੰ ਸਾਡੀ ਬੇਚੈਨੀ ਦਾ ਅਸਲ ਕਾਰਨ ਦੱਸ ਰਹੇ ਨੇ। ਅਸੀਂ ਸੋਚਦੇ ਹਾਂ ਕਿ ਸਾਡੀ ਚਿੰਤਾ ਸਾਡੀ ਨੌਕਰੀ ਕਰਕੇ ਹੈ ਜਾਂ ਸਾਡਾ ਤਣਾਅ ਪੈਸੇ ਦੀ ਕਮੀ ਕਰਕੇ।
ਜਾਂ ਕਿਸੇ ਰਿਸ਼ਤੇ ਕਰਕੇ।
ਬਿਲਕੁਲ। ਪਰ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਸਭ ਤਾਂ ਲੱਛਣ ਨੇ, ਸਿੰਪਟਮਸ, ਬਿਮਾਰੀ ਨਹੀਂ। ਅਸਲ ਬਿਮਾਰੀ ਹੈ ਨਾਮ ਨਾਲੋਂ ਟੁੱਟੇ ਹੋਣਾ, ਉਸ ਸਰੋਤ ਤੋਂ ਦੂਰ ਹੋ ਜਾਣਾ ਜਿਸ ਤੋਂ ਸਭ ਕੁਝ ਬਣਿਆ ਹੈ।
ਇੱਕ ਮਿੰਟ ਰੁਕੋ, ਇੱਕ ਗੱਲ ਥੋੜੀ ਹੋਰ ਸਮਝਣ ਵਾਲੀ ਹੈ। ਕੀ ਇਸ ਦਾ ਮਤਲਬ ਇਹ ਹੈ ਕਿ ਸਾਡੀਆਂ ਦੁਨਿਆਵੀ ਸਮੱਸਿਆਵਾਂ ਉਹ ਅਸਲੀ ਨਹੀਂ ਹਨ? ਜੇ ਕਿਸੇ ਨੂੰ ਨੌਕਰੀ ਤੋਂ ਕੱਢ ਦਿੱਤਾ, ਉਸ ਦਾ ਤਣਾਅ ਤਾਂ ਅਸਲੀ ਹੈ।
ਬਿਲਕੁਲ ਅਸਲੀ ਹੈ। ਤਣਾਅ ਅਸਲੀ ਹੈ, ਦਰਦ ਵੀ ਅਸਲੀ ਹੈ। ਗੁਰਬਾਣੀ ਕਦੇ ਵੀ ਹਕੀਕਤ ਤੋਂ ਮੂੰਹ ਮੋੜਨ ਲਈ ਨਹੀਂ ਕਹਿੰਦੀ। ਪਰ ਗੁਰੂ ਸਾਹਿਬ ਉਸ ਦਰਦ ਦੀ ਜੜ੍ਹ ਵੱਲ ਇਸ਼ਾਰਾ ਕਰ ਰਹੇ ਨੇ। ਇਸ ਨੂੰ ਇੰਜ ਸਮਝੋ, ਜੇ ਕਿਸੇ ਦੀ ਇਮਿਊਨਿਟੀ, ਮਤਲਬ ਰੋਗਾਂ ਨਾਲ ਲੜਨ ਦੀ ਸ਼ਕਤੀ, ਕਮਜ਼ੋਰ ਹੋਵੇ, ਤਾਂ ਇੱਕ ਛੋਟਾ ਜਿਹਾ ਵਾਇਰਸ ਵੀ ਉਸ ਨੂੰ ਬਹੁਤ ਬਿਮਾਰ ਕਰ ਸਕਦਾ ਹੈ।
ਸਹੀ ਗੱਲ ਹੈ।
ਪਰ ਜੇ ਇਮਿਊਨਿਟੀ ਮਜ਼ਬੂਤ ਹੋਵੇ ਤਾਂ ਉਹੀ ਬੰਦਾ ਉਸੇ ਵਾਇਰਸ ਦਾ ਆਸਾਨੀ ਨਾਲ ਸਾਹਮਣਾ ਕਰ ਲੈਂਦਾ ਹੈ।
ਇੱਥੇ ਨਾਮ ਉਹ ਆਤਮਿਕ ਇਮਿਊਨਿਟੀ ਹੈ।
ਵਾਹ!
ਜਦੋਂ ਅਸੀਂ ਉਸ ਨਾਲ ਜੁੜੇ ਹੁੰਦੇ ਹਾਂ ਤਾਂ ਜ਼ਿੰਦਗੀ ਦੀਆਂ ਉਹੀ ਸਮੱਸਿਆਵਾਂ, ਉਹੀ ਉਤਰਾਅ ਚੜ੍ਹਾਅ ਸਾਨੂੰ ਤੋੜ ਨਹੀਂ ਸਕਦੇ। ਪਰ ਜਦੋਂ ਅਸੀਂ ਟੁੱਟੇ ਹੁੰਦੇ ਹਾਂ ਤਾਂ ਛੋਟੀ ਜਿਹੀ ਗੱਲ ਵੀ ਸਾਨੂੰ ਅੰਦਰੋਂ ਹਿਲਾ ਦਿੰਦੀ ਹੈ।
ਤਾਂ ਹੱਲ ਬਾਹਰਲੀਆਂ ਚੀਜ਼ਾਂ ਨੂੰ ਠੀਕ ਕਰਨ 'ਚ ਨਹੀਂ?
ਨਹੀਂ, ਹੱਲ ਅੰਦਰੂਨੀ ਕੁਨੈਕਸ਼ਨ ਨੂੰ ਮੁੜ ਸਥਾਪਿਤ ਕਰਨ ਵਿੱਚ ਹੈ।
ਵਾਹ, ਇਹ ਇਮਿਊਨਿਟੀ ਵਾਲੀ ਉਦਾਹਰਣ ਨੇ ਤਾਂ ਗੱਲ ਬਿਲਕੁਲ ਸਾਫ਼ ਕਰ ਦਿੱਤੀ। ਜੇ ਸਮੱਸਿਆ ਡਿਸਕਨੈਕਸ਼ਨ ਹੈ ਤਾਂ ਹੱਲ ਕਨੈਕਸ਼ਨ ਹੋਵੇਗਾ। ਅਗਲੀਆਂ ਤੁਕਾਂ ਸ਼ਾਇਦ ਇਸੇ ਬਾਰੇ ਨੇ। ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਦ ਨਾ ਜਾਪੈ। ਮੈਨੂੰ ਚਾਖੇ ਸ਼ਬਦ ਨੇ ਫੜ ਲਿਆ ਹੈ। ਗੁਰੂ ਸਾਹਿਬ ਨੇ ਸਮਝੇ ਜਾਂ ਪੜ੍ਹੇ ਨਹੀਂ ਕਿਹਾ, ਉਹਨਾਂ ਨੇ ਚਾਖੇ ਕਿਹਾ ਹੈ। ਇਸ ਦਾ ਕੀ ਮਤਲਬ ਹੈ?
ਇਹੀ ਤਾਂ ਇਸ ਸਾਰੀ ਵਿਚਾਰ ਦਾ ਕੇਂਦਰ ਹੈ। ਅਸੀਂ ਇੱਕ ਅਜਿਹੇ ਯੁੱਗ ਵਿੱਚ ਰਹਿ ਰਹੇ ਹਾਂ ਜਿੱਥੇ ਜਾਣਕਾਰੀ ਦੀ ਕੋਈ ਕਮੀ ਨਹੀਂ। ਅਸੀਂ ਗੁਰਬਾਣੀ ਬਾਰੇ ਸਭ ਕੁਝ ਜਾਣਦੇ ਹਾਂ। ਅਸੀਂ ਅਨੁਵਾਦ ਪੜ੍ਹੇ ਨੇ, ਕਥਾ ਸੁਣੀ ਹੈ, YouTube ਤੇ ਵੀਡੀਓਜ਼ ਦੇਖੀਆਂ ਨੇ।
ਬਹਿਸ ਵੀ ਕਰ ਸਕਦੇ ਹਾਂ।
ਹਾਂ, ਬਹਿਸ ਵੀ ਕਰ ਸਕਦੇ ਹਾਂ, ਪਰ ਗੁਰੂ ਸਾਹਿਬ ਸਵਾਲ ਪੁੱਛ ਰਹੇ ਨੇ ਕਿ ਤੁਸੀਂ ਇਸ ਨੂੰ ਚੱਖਿਆ ਹੈ? ਕੀ ਇਸ ਦੇ ਮਹਾਰਸ ਦਾ ਅਨੁਭਵ ਕੀਤਾ ਹੈ? ਇਹ ਗਿਆਨ ਯਾਨੀ ਨੌਲੇਜ ਅਤੇ ਅਨੁਭਵ ਯਾਨੀ ਐਕਸਪੀਰੀਅੰਸ ਦਾ ਫਰਕ ਹੈ।
ਇਹ ਤਾਂ ਇੰਜ ਹੋਇਆ ਜਿਵੇਂ ਕੋਈ ਖਾਣੇ ਦੀ ਰੈਸਿਪੀ ਪੜ੍ਹ ਕੇ ਕਹੇ ਕਿ ਮੇਰਾ ਢਿੱਡ ਭਰ ਗਿਆ।
<laughs> ਬਿਲਕੁਲ।
ਜਾਂ ਪੈਰਿਸ ਬਾਰੇ ਹਜ਼ਾਰਾਂ ਵੀਡੀਓ ਦੇਖ ਕੇ ਕੋਈ ਕਹੇ ਕਿ ਮੈਂ ਪੈਰਿਸ ਘੁੰਮ ਆਇਆ। ਅਸੀਂ ਸ਼ਾਇਦ ਸਾਰੇ ਹੀ ਅਧਿਆਤਮਿਕ ਟੂਰਿਸਟ ਬਣ ਗਏ ਹਾਂ।
ਬਹੁਤ ਵਧੀਆ ਸ਼ਬਦ ਵਰਤਿਆ, ਅਧਿਆਤਮਿਕ ਟੂਰਿਸਟ। ਦੂਰੋਂ ਹੀ ਸਭ ਕੁਝ ਦੇਖ ਰਹੇ ਹੈ, ਪਰ ਅਸਲ ਵਿੱਚ ਉੱਥੇ ਪਹੁੰਚੇ ਹੀ ਨਹੀਂ। ਅਸੀਂ ਸਾਰੇ ਅਧਿਆਤਮਿਕ ਜਾਣਕਾਰੀ ਦੇ ਭੰਡਾਰ ਇਕੱਠੇ ਕਰ ਰਹੇ ਹਾਂ, ਪਰ ਸਾਡੀ ਜ਼ਿੰਦਗੀ ਉਹ ਬਦਲ ਨਹੀਂ ਰਹੀ। ਕਿਉਂ? ਕਿਉਂਕਿ ਜਾਣਕਾਰੀ ਦਿਮਾਗ ਵਿੱਚ ਰਹਿੰਦੀ ਹੈ, ਪਰ ਚੱਖਣਾ ਰੂਹ ਦਾ ਕੰਮ ਹੈ। ਜਦੋਂ ਤੱਕ ਸ਼ਬਦ ਸਾਡੇ ਅੰਦਰ ਉਤਰ ਕੇ ਸਾਡੇ ਹੰਝੂ, ਸਾਡੀ ਮੁਸਕਰਾਹਟ, ਸਾਡੀ ਸ਼ਾਂਤੀ ਨਹੀਂ ਬਣਦਾ, ਉਦੋਂ ਤੱਕ ਇਹ ਸਿਰਫ ਅੱਖਰਾਂ ਦਾ ਸਮੂਹ ਹੈ। ਅਸਲ ਸਮੱਸਿਆ ਰੱਬ ਨੂੰ ਨਾ ਜਾਣਨਾ ਨਹੀਂ, ਸਗੋਂ ਰੱਬ ਨੂੰ ਨਾ ਚਖਣਾ ਹੈ।
ਇਹ ਗੱਲ ਸਿੱਧੀ ਦਿਲ ਤੇ ਲੱਗਦੀ ਹੈ, ਕਿਉਂਕਿ ਇਹ ਸਾਡੇ ਸਾਰਿਆਂ ਦਾ ਸੱਚ ਹੈ। ਪਰ ਜਦੋਂ ਅਸੀਂ ਇਸ ਚੱਖਣ ਤੋਂ ਖੁੰਝ ਜਾਂਦੇ ਹਾਂ ਤਾਂ ਨਤੀਜਾ ਕੀ ਹੁੰਦਾ ਹੈ? ਅਗਲੀਆਂ ਤੁਕਾਂ ਇੱਕ ਅਜਿਹਾ ਸ਼ੀਸ਼ਾ ਦਿਖਾਉਂਦੀਆਂ ਨੇ ਜਿਸ ਨੂੰ ਦੇਖ ਕੇ ਡਰ ਲੱਗਦਾ ਹੈ।
ਹਾਂਜੀ।
ਕੌੜੀ ਬਦਲੈ ਜਨਮ ਗਵਾਇਆ, ਚੀਨਸ ਨਾਹੀ ਆਪੈ। ਇਸ ਦਾ ਮਤਲਬ ਹੈ ਕਿ ਅਸੀਂ ਕੌੜੀਆਂ ਦੇ ਬਦਲੇ ਆਪਣਾ ਜਨਮ ਗਵਾ ਦਿੱਤਾ ਤੇ ਆਪਣੇ ਆਪ ਨੂੰ ਪਹਿਚਾਣਿਆ ਹੀ ਨਹੀਂ। ਇਹ ਕੌੜੀ ਕੀ ਹੈ?
ਦੇਖੋ, ਕੌੜੀ ਪੁਰਾਣੇ ਸਮੇਂ ਵਿੱਚ ਇੱਕ ਛੋਟਾ ਜਿਹਾ ਸ਼ੈਲ ਹੁੰਦਾ ਸੀ ਜਿਸ ਦੀ ਕੋਈ ਖਾਸ ਕੀਮਤ ਨਹੀਂ ਸੀ। ਗੁਰੂ ਸਾਹਿਬ ਇਸ ਸ਼ਬਦ ਦੀ ਵਰਤੋਂ ਉਹਨਾਂ ਸਾਰੀਆਂ ਚੀਜ਼ਾਂ ਲਈ ਕਰ ਰਹੇ ਨੇ ਜਿਨ੍ਹਾਂ ਨੂੰ ਅਸੀਂ ਬਹੁਤ ਕੀਮਤੀ ਸਮਝਦੇ ਹਾਂ, ਪਰ ਅਸਲ ਵਿੱਚ ਉਹ ਬੇਕਾਰ ਨੇ।
ਜਿਵੇਂ ਕਿ?
ਸਾਨੂੰ ਮਨੁੱਖਾ ਜਨਮ ਮਿਲਿਆ ਇੱਕ ਹੀਰੇ ਵਾਂਗ, ਪਰ ਅਸੀਂ ਇਸ ਹੀਰੇ ਨੂੰ ਕਿਹੜੀਆਂ ਕੌੜੀਆਂ ਬਦਲੇ ਵੇਚ ਰਹੇ ਹਾਂ? ਅੱਜ ਦੇ ਜ਼ਮਾਨੇ ਦੀਆਂ ਕੌੜੀਆਂ ਹਨ ਸੋਸ਼ਲ ਮੀਡੀਆ ਤੇ ਮਿਲੇ ਲਾਈਕਸ ਜਾਂ ਲੋਕ ਕੀ ਕਹਿਣਗੇ ਇਸ ਦਾ ਡਰ।
ਇਹ ਉਹ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਪਿੱਛੇ ਅਸੀਂ ਆਪਣਾ ਸਾਰਾ ਸਮਾਂ, ਸਾਰੀ ਊਰਜਾ ਤੇ ਅੰਤ ਵਿੱਚ ਆਪਣਾ ਪੂਰਾ ਜੀਵਨ ਲਗਾ ਦਿੰਦੇ ਹਾਂ।
ਇਹ ਸੁਣ ਕੇ ਨਾ ਮੈਨੂੰ ਆਪਣੀ ਇੱਕ ਗੱਲ ਯਾਦ ਆ ਗਈ। ਕੁਝ ਸਮਾਂ ਪਹਿਲਾਂ ਮੈਂ ਇੱਕ ਵੀਡੀਓ ਗੇਮ ਵਿੱਚ ਬਹੁਤ ਜ਼ਿਆਦਾ ਸਮਾਂ ਲਗਾ ਰਿਹਾ ਸੀ। ਘੰਟਿਆਂ ਬੱਧੀ ਖੇਡਦਾ ਸੀ, ਸਿਰਫ ਕੁਝ ਵਰਚੁਅਲ ਪੁਆਇੰਟਸ ਜਾਂ ਸਿੱਕੇ ਜਿੱਤਣ ਲਈ। ਇੱਕ ਦਿਨ ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣੀ ਜ਼ਿੰਦਗੀ ਦੇ ਅਸਲ ਘੰਟੇ, ਜੋ ਕਦੇ ਵਾਪਸ ਨਹੀਂ ਆਉਣੇ, ਉਹਨਾਂ ਨਕਲੀ ਕੌੜੀਆਂ ਲਈ ਬਰਬਾਦ ਕਰ ਰਿਹਾ ਸੀ। ਇਹ ਬਹੁਤ ਹੀ ਭਿਆਨਕ ਅਹਿਸਾਸ ਸੀ। ਅਸੀਂ ਸਾਰੇ ਹੀ ਜਾਣੇ ਅਣਜਾਣੇ ਹਰ ਰੋਜ਼ ਇਹ ਘਾਟੇ ਦਾ ਸੌਦਾ ਕਰ ਰਹੇ ਹਾਂ।
ਬਿਲਕੁਲ। ਅਤੇ ਇਸ ਸੌਦੇ ਦਾ ਸਭ ਤੋਂ ਦੁਖਦਾਈ ਪਹਿਲੂ ਦੂਜੀ ਤੁਕ ਵਿੱਚ ਹੈ, ਚੀਨਸ ਨਾਹੀ ਆਪੈ। ਅਸੀਂ ਸਿਰਫ ਆਪਣਾ ਸਮਾਂ ਹੀ ਨਹੀਂ ਗੁਆ ਰਹੇ, ਅਸੀਂ ਆਪਣਾ ਆਪਾ ਗੁਆ ਰਹੇ ਹਾਂ।
ਆਪਣਾ ਆਪਾ?
ਹਾਂ, ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਅਸਲ ਵਿੱਚ ਕੌਣ ਹਾਂ। ਅਸੀਂ ਉਹ ਬ੍ਰਹਮ ਚੇਤਨਾ ਹਾਂ, ਉਹ ਜੋਤ ਹਾਂ, ਪਰ ਅਸੀਂ ਆਪਣੇ ਆਪ ਨੂੰ ਇਹਨਾਂ ਕੌੜੀਆਂ ਨਾਲ ਪਛਾਣਨਾ ਸ਼ੁਰੂ ਕਰ ਦਿੰਦੇ ਹਾਂ। ਸਾਡੀ ਨੌਕਰੀ, ਸਾਡਾ ਬੈਂਕ ਬੈਲੈਂਸ, ਹਾਂ, ਤਾਂ ਜਦੋਂ ਇਹ ਚੀਜ਼ਾਂ ਬਦਲਦੀਆਂ ਨੇ ਤਾਂ ਸਾਨੂੰ ਲੱਗਦਾ ਹੈ ਕਿ ਮੈਂ ਖਤਮ ਹੋ ਰਿਹਾ ਹਾਂ।
ਸਾਡੇ ਰਿਸ਼ਤੇ।
ਇਹੀ ਤਾਂ ਦੁੱਖ ਦਾ ਕਾਰਨ ਹੈ।
ਠੀਕ ਹੈ, ਤਾਂ ਹੁਣ ਤੱਕ ਅਸੀਂ ਸਮੱਸਿਆ ਸਮਝ ਲਈ। ਬਿਮਾਰੀ ਹੈ ਨਾਮ ਤੋਂ ਦੂਰੀ, ਲੱਛਣ ਹੈ ਜ਼ਿੰਦਗੀ ਨੂੰ ਚਖਣ ਦੀ ਬਜਾਏ ਸਿਰਫ ਜਾਣਨਾ, ਤੇ ਨਤੀਜਾ ਹੈ ਕੌੜੀਆਂ ਪਿੱਛੇ ਜਨਮ ਗੁਆਣਾ। ਇਹ ਸਥਿਤੀ ਤਾਂ ਕਾਫੀ ਨਿਰਾਸ਼ਾਜਨਕ ਲੱਗਦੀ ਹੈ। ਕੀ ਇਸ ਚੱਕਰ ਵਿੱਚੋਂ ਬਾਹਰ ਨਿਕਲਣ ਦਾ ਕੋਈ ਰਸਤਾ ਹੈ?
ਨਹੀਂ, ਗੁਰਬਾਣੀ ਕਦੇ ਵੀ ਨਿਰਾਸ਼ਾ ਵਿੱਚ ਨਹੀਂ ਛੱਡਦੀ। ਜਿੱਥੇ ਉਹ ਨਿਦਾਨ ਕਰਦੀ ਹੈ, ਉੱਥੇ ਦਾਰੂ ਵੀ ਦੱਸਦੀ ਹੈ।
ਤੇ ਦਾਰੂ ਕੀ ਹੈ?
ਦਾਰੂ ਹੈ, ਗੁਰਮੁਖ ਹੋਵੇ ਤਾਂ ਏਕੋ ਜਾਣੈ, ਹਉਮੈ ਦੁੱਖ ਨ ਸੰਤਾਪੈ। ਹੱਲ ਹੈ ਗੁਰਮੁਖ ਬਣਨਾ।
ਗੁਰਮੁਖ, ਇਹ ਸ਼ਬਦ ਸੁਣ ਕੇ ਅਕਸਰ ਸਾਡੇ ਮਨ ਵਿੱਚ ਕਿਸੇ ਮਹਾਪੁਰਖ ਜਾਂ ਸੰਤ ਦੀ ਤਸਵੀਰ ਆਉਂਦੀ ਹੈ।
ਹਾਂਜੀ, ਬਿਲਕੁਲ।
ਜਿਸ ਤੱਕ ਪਹੁੰਚਣਾ ਸਾਡੇ ਵਰਗੇ ਆਮ ਇਨਸਾਨਾਂ ਲਈ
ਅਸੰਭਵ ਲੱਗਦਾ ਹੈ। ਦੇਖੋ, ਇਹ ਸਾਡੀ ਸਭ ਤੋਂ ਵੱਡੀ ਗਲਤਫਹਿਮੀ ਹੈ। ਗੁਰਬਾਣੀ ਦੇ ਅਨੁਸਾਰ ਗੁਰਮੁਖ ਕੋਈ ਟਾਈਟਲ ਨਹੀਂ, ਇਹ ਇੱਕ ਦਿਸ਼ਾ ਹੈ।
ਦਿਸ਼ਾ?
ਹਾਂਜੀ, ਗੁਰਮੁਖ ਦਾ ਸ਼ਾਬਦਿਕ ਅਰਥ ਹੈ ਜਿਸ ਦਾ ਮੁਖ ਗੁਰੂ ਵੱਲ ਹੈ। ਇਸ ਦੇ ਉਲਟ ਹੈ ਮਨਮੁਖ, ਜਿਸ ਦਾ ਮੁਖ ਆਪਣੇ ਮਨ ਵੱਲ ਹੈ। ਅਸੀਂ ਸਾਰੇ ਮਨਮੁਖ ਹੋਣ ਕਰਕੇ ਹੀ ਦੁਨੀਆ ਦੇ ਗੋਲ-ਗੋਲ ਚੱਕਰਾਂ ਵਿੱਚ ਘੁੰਮ ਰਹੇ ਹਾਂ। ਗੁਰਮੁਖ ਬਣਨਾ ਸਿਰਫ ਇੱਕ ਫੈਸਲਾ ਹੈ ਕਿ ਹੁਣ ਮੈਂ ਆਪਣੇ ਮਨ ਦੀ ਸੁਣ ਸੁਣ ਕੇ ਥੱਕ ਗਿਆ ਵਾਂ, ਹੁਣ ਮੈਂ ਗੁਰੂ ਵੱਲ ਮੁੜਨਾ ਹੈ। ਇਹ ਇੱਕ ਸਧਾਰਨ ਯੂ ਟਰਨ ਹੈ।
ਅਤੇ ਜਦੋਂ ਕੋਈ ਇਹ ਯੂ ਟਰਨ ਲੈਂਦਾ ਹੈ ਤਾਂ ਕੀ ਹੁੰਦਾ ਹੈ? ਤੁਕ ਕਹਿੰਦੀ ਹੈ, ਹਉਮੈ ਦੁੱਖ ਨਾ ਸੰਤਾਪੇ, ਹਉਮੈ ਦਾ ਦੁੱਖ ਤੰਗ ਨਹੀਂ ਕਰਦਾ। ਇਹ ਹਉਮੈ ਕੀ ਚੀਜ਼ ਹੈ? ਕੀ ਇਹ ਸਿਰਫ ਹੰਕਾਰ ਹੈ?
ਨਹੀਂ, ਇਹ ਸਿਰਫ ਹੰਕਾਰ ਨਹੀਂ, ਇਹ ਬਹੁਤ ਸੂਖਮ ਹੈ। ਹਉਮੈ ਮੈਂ ਦੀ ਉਹ ਭਾਵਨਾ ਹੈ ਜੋ ਬਾਕੀ ਸਭ ਤੋਂ ਵੱਖਰੀ ਹੈ। ਮੈਂ ਸਹੀ ਹਾਂ।
ਮੇਰੇ ਨਾਲ ਹੀ ਅਜਿਹਾ ਕਿਉਂ ਹੋਇਆ?
ਬਿਲਕੁਲ। ਇਹ ਸਾਰਾ ਦਰਦ, ਤੁਲਨਾ, ਡਰ, ਈਰਖਾ, ਇਹ ਸਭ ਹਉਮੈ ਦੀ ਪਕੜ ਕਾਰਨ ਹਨ। ਸਾਨੂੰ ਲੱਗਦਾ ਕਿ ਸਾਨੂੰ ਲੋਕ ਜਾਂ ਹਾਲਾਤ ਦੁਖੀ ਕਰ ਰਹੇ ਨੇ, ਪਰ ਅਸਲ ਵਿੱਚ ਸਾਨੂੰ ਸਾਡੀ ਹਉਮੈ ਹੀ ਸਤਾ ਰਹੀ ਹੈ। ਜਦੋਂ ਅਸੀਂ ਗੁਰੂ ਵੱਲ ਮੁੜਦੇ ਹਾਂ ਤਾਂ ਸਾਨੂੰ ਪਹਿਲੀ ਵਾਰ ਸਮਝ ਆਉਂਦੀ ਹੈ ਕਿ ਅਸਲ ਦੁਸ਼ਮਣ ਬਾਹਰ ਨਹੀਂ, ਉਹ ਤਾਂ ਅੰਦਰ ਬੈਠਾ ਹੈ।
ਤੇ ਗੁਰੂ ਦਾ ਸ਼ਬਦ ਹੀ ਉਹ ਹਥਿਆਰ ਹੈ ਜੋ ਇਸ ਹਉਮੈ ਨੂੰ ਕੱਟ ਸਕਦਾ ਹੈ।
ਤਾਂ ਬਿਮਾਰੀ ਵੀ ਅੰਦਰ, ਉਸ ਦਾ ਕਾਰਨ ਵੀ ਅੰਦਰ ਤੇ ਦਵਾਈ ਵੀ ਗੁਰੂ ਰਾਹੀਂ ਅੰਦਰੋਂ ਹੀ ਮਿਲਣੀ ਹੈ। ਇਸ ਸਮਝ ਤੋਂ ਬਾਅਦ ਬਾਣੀ ਵਿੱਚ ਇੱਕ ਬਹੁਤ ਹੀ ਪਿਆਰੀ ਭਾਵਨਾ ਆਉਂਦੀ ਹੈ, ਸ਼ੁਕਰਾਨੇ ਦੀ।
ਹਾਂਜੀ।
ਬਲਿਹਾਰੀ ਗੁਰ ਆਪਣੇ ਵਿਟਹੁਰ, ਜਿਨ ਸਾਚੇ ਸਿਉ ਲਿਵ ਲਾਈ।
ਇਹ ਬਹੁਤ ਜ਼ਰੂਰੀ ਹੈ ਕਿਉਂਕਿ ਗੁਰੂ ਸਿਰਫ ਇੱਕ ਅਧਿਆਪਕ ਨਹੀਂ ਜੋ ਜਾਣਕਾਰੀ ਦਿੰਦਾ ਹੈ।
ਉਹ ਇੱਕ ਪੁਲ ਹੈ।
ਬਿਲਕੁਲ, ਉਹ ਇੱਕ ਪੁਲ ਹੈ, ਉਹ ਸਾਨੂੰ ਜੋੜਦਾ ਹੈ। ਉਹ ਸਾਡੇ ਟੁੱਟੇ ਹੋਏ, ਭਟਕਦੇ ਹੋਏ ਮਨ ਨੂੰ ਉਸ ਸੱਚੇ ਪਰਮਾਤਮਾ ਨਾਲ ਜੋੜਦਾ ਹੈ। ਲਿਵ ਲਾਈ ਦਾ ਮਤਲਬ ਹੈ ਕਿ ਉਸਨੇ ਕੁਨੈਕਸ਼ਨ ਬਣਾ ਦਿੱਤਾ ਹੈ। ਜੇ ਅੱਜ ਸਾਡੇ ਦਿਲ ਵਿੱਚ ਪਰਮਾਤਮਾ ਲਈ ਥੋੜੀ ਜਿਹੀ ਵੀ ਤਾਂਘ ਹੈ, ਜੇ ਗੁਰਬਾਣੀ ਸੁਣ ਕੇ ਕਦੇ ਅੱਖਾਂ 'ਚ ਪਾਣੀ ਆਉਂਦਾ, ਤਾਂ ਸਮਝੋ ਇਹ ਗੁਰੂ ਦੀ ਕਿਰਪਾ ਹੈ। ਉਸਨੇ ਸਾਨੂੰ ਛੱਡਿਆ ਨਹੀਂ, ਉਸਨੇ ਸਾਡੇ ਅੰਦਰ ਇੱਕ ਚਿੰਗਿਆੜੀ ਜਗਾਈ ਰੱਖੀ ਹੈ।
ਅਤੇ ਜਦੋਂ ਇਹ ਕਨੈਕਸ਼ਨ ਬਣ ਜਾਂਦਾ ਹੈ ਤਾਂ ਅੰਤਿਮ ਨਤੀਜਾ, ਆਖਰੀ ਤੁਕਾਂ ਇਸ ਬਾਰੇ ਦੱਸਦੀਆਂ ਨੇ, ਸਬਦ ਚੀਨ ਆਤਮ ਪਰਗਾਸਿਆ, ਸਹਜੇ ਰਹਿਆ ਸਮਾਈ।
ਬਿਲਕੁਲ। ਚੀਨੇ ਦਾ ਮਤਲਬ ਹੈ ਪਛਾਣਨਾ, ਪਰ ਸਿਰਫ ਦਿਮਾਗ ਨਾਲ ਨਹੀਂ, ਸਗੋਂ ਅੰਦਰੋਂ, ਰੂਹ ਨਾਲ।
ਹਾਂਜੀ।
ਜਦੋਂ ਸ਼ਬਦ ਸਿਰਫ ਕੰਨਾਂ ਤੱਕ ਨਹੀਂ, ਸਗੋਂ ਦਿਲ ਤੱਕ ਪਹੁੰਚਦਾ, ਤਾਂ ਆਤਮ ਪਰਗਾਸਿਆ, ਅੰਦਰ ਇੱਕ ਰੋਸ਼ਨੀ ਹੁੰਦੀ ਹੈ, ਇੱਕ ਆਹਾ ਮੋਮੈਂਟ।
ਤੇ ਫਿਰ?
ਫਿਰ ਹੁੰਦਾ ਹੈ ਸਹਿਜੇ ਰਹਿਆ ਸਮਾਈ। ਸ਼ਾਂਤੀ, ਜਿਸ ਨੂੰ ਸਹਿਜ ਕਿਹਾ ਗਿਆ ਹੈ, ਉਹ ਬਹੁਤ ਕੋਸ਼ਿਸ਼ ਕਰਨ ਨਾਲ ਨਹੀਂ ਮਿਲਦੀ। ਉਹ ਤਾਂ ਇਸ ਰੋਸ਼ਨੀ ਦਾ ਇੱਕ ਕੁਦਰਤੀ ਨਤੀਜਾ ਹੈ। ਜਦੋਂ ਤੁਸੀਂ ਹਨੇਰੇ ਕਮਰੇ ਵਿੱਚ ਬਲਬ ਜਗਾਉਂਦੇ ਹੋ, ਤੁਹਾਨੂੰ ਹਨੇਰੇ ਨੂੰ ਬਾਹਰ ਕੱਢਣ ਲਈ ਮਿਹਨਤ ਨਹੀਂ ਕਰਨੀ ਪੈਂਦੀ।
ਉਹ ਆਪਣੇ ਆਪ ਚਲਾ ਜਾਂਦਾ ਹੈ।
ਆਪਣੇ ਆਪ ਚਲਾ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਸ਼ਬਦ ਦਾ ਪ੍ਰਕਾਸ਼ ਅੰਦਰ ਹੁੰਦਾ ਹੈ, ਤਾਂ ਬੇਚੈਨੀ ਦਾ ਹਨੇਰਾ ਸਹਿਜੇ ਹੀ ਦੂਰ ਹੋ ਜਾਂਦਾ ਹੈ।
ਜੇਕਰ ਅਸੀਂ ਇਸ ਸਾਰੀ ਵਿਚਾਰ ਨੂੰ ਸਮੇਟ ਕੇ ਅੱਜ ਦੀ ਜ਼ਿੰਦਗੀ ਤੇ ਲਾਗੂ ਕਰੀਏ, ਤਾਂ ਮੈਨੂੰ ਲੱਗਦਾ ਕਿ ਇਹ ਹੁਕਮਨਾਮਾ ਸਾਡੇ ਤਿੰਨ ਸਭ ਤੋਂ ਵੱਡੇ ਭਰਮਾਂ ਨੂੰ ਤੋੜਦਾ ਹੈ।
ਕਿਹੜੇ ਤਿੰਨ?
ਪਹਿਲਾ ਭਰਮ, ਜਿਸ ਵਿੱਚ ਸ਼ਾਇਦ ਅਸੀਂ ਸਾਰੇ ਜਿਉਂਦੇ ਹਾਂ, ਮੈਨੂੰ ਸਫਲਤਾ ਤੋਂ ਬਾਅਦ ਸ਼ਾਂਤੀ ਮਿਲੇਗੀ। ਜਦੋਂ ਮੇਰੇ ਕੋਲ ਵੱਡਾ ਘਰ, ਚੰਗੀ ਨੌਕਰੀ ਜਾਂ ਬਹੁਤ ਪੈਸਾ ਹੋਵੇਗਾ, ਉਦੋਂ ਮੈਂ ਸ਼ਾਂਤ ਹੋਵਾਂਗਾ।
ਅਤੇ ਗੁਰੂ ਸਾਹਿਬ ਦਾ ਸੱਚ ਕੀ ਹੈ? ਸੱਚ ਇਹ ਹੈ ਕਿ ਸ਼ਾਂਤੀ ਨਾਮ ਤੋਂ ਮਿਲਦੀ ਹੈ, ਪ੍ਰਾਪਤੀਆਂ ਤੋਂ ਨਹੀਂ। ਸਫਲਤਾ ਬਾਹਰਲੀ ਚੀਜ਼ ਹੈ, ਸ਼ਾਂਤੀ ਅੰਦਰੂਨੀ ਅਵਸਥਾ ਹੈ। ਦੋਵਾਂ ਦਾ ਕੋਈ ਸਿੱਧਾ ਸੰਬੰਧ ਨਹੀਂ।
ਦੂਜਾ ਵੱਡਾ ਭਰਮ, ਮੈਂ ਗੁਰਬਾਣੀ ਨੂੰ ਸਮਝਦਾ ਹਾਂ। ਸਾਨੂੰ ਲੱਗਦਾ ਕਿ ਕੁਝ ਸ਼ਬਦਾਂ ਦੇ ਅਰਥ ਜਾਣ ਕੇ ਜਾਂ ਇਤਿਹਾਸ ਪੜ੍ਹ ਕੇ ਅਸੀਂ ਗਿਆਨੀ ਬਣ ਗਏ ਹਾਂ।
ਜਦਕਿ ਸੱਚ ਇਹ ਹੈ ਕਿ ਅਨੁਭਵ ਤੋਂ ਬਿਨਾਂ ਸਮਝ ਸਿਰਫ ਇੱਕ ਬੋਝ ਹੈ। ਜਦੋਂ ਤੱਕ ਉਸ ਸ਼ਬਦ ਨੂੰ ਚੱਖਿਆ ਨਾ ਜਾਵੇ, ਉਦੋਂ ਤੱਕ ਉਹ ਗਿਆਨ ਸਾਡੀ ਜ਼ਿੰਦਗੀ ਨੂੰ ਬਦਲ ਨਹੀਂ ਸਕਦਾ, ਸਗੋਂ ਸਾਡੀ ਹਉਮੈ ਨੂੰ ਹੋਰ ਵਧਾ ਸਕਦਾ।
ਅਤੇ ਤੀਜਾ ਤੇ ਸ਼ਾਇਦ ਸਭ ਤੋਂ ਆਮ ਭਰਮ, ਮੇਰੀ ਜ਼ਿੰਦਗੀ ਬਹੁਤ ਤਣਾਅਪੂਰਨ ਹੈ।
ਅਸੀਂ ਹਮੇਸ਼ਾ ਆਪਣੇ ਤਣਾਅ ਦਾ ਕਾਰਨ ਬਾਹਰ ਲੱਭਦੇ ਹਾਂ।
ਮੇਰਾ ਕੰਮ, ਮੇਰਾ ਪਰਿਵਾਰ, ਦੁਨੀਆ ਦੇ ਹਾਲਾਤ। ਅਤੇ ਗੁਰਬਾਣੀ ਦਾ ਸੱਚ ਇਹ ਹੈ ਕਿ ਜ਼ਿੰਦਗੀ ਤਣਾਅਪੂਰਨ ਨਹੀਂ ਹੈ, ਸਾਡੀ ਹਉਮੈ ਤਣਾਅਪੂਰਨ ਹੈ। ਹਾਲਾਤ ਤਾਂ ਉਹਨਾਂ ਨੂੰ ਚੰਗਾ ਜਾਂ ਮਾੜਾ ਦਾ ਲੇਬਲ ਸਾਡੀ ਹਉਮੈ ਲਗਾਉਂਦੀ ਹੈ।
ਨਿਊਟਰਲ ਹੁੰਦੇ ਨੇ।
ਜਦੋਂ ਮੈਂ ਅਤੇ ਮੇਰਾ ਦੀ ਕਹਾਣੀ ਵਿਚਕਾਰ ਆ ਜਾਂਦੀ ਹੈ, ਉਦੋਂ ਤਣਾਅ ਪੈਦਾ ਹੁੰਦਾ ਹੈ। ਤਣਾਅ ਇੱਕ ਤਰ੍ਹਾਂ ਨਾਲ ਹਉਮੈ ਦੁਆਰਾ ਦਿੱਤੀ ਗਈ ਸਜ਼ਾ ਹੈ।
ਇਸ ਸਾਰੀ ਗੱਲਬਾਤ ਤੋਂ ਬਾਅਦ ਜੇ ਸੁਣਨ ਵਾਲਿਆਂ ਨੇ ਸਭ ਕੁਝ ਭੁੱਲ ਜਾਣਾ ਹੋਵੇ ਤੇ ਸਿਰਫ ਇੱਕ ਚੀਜ਼ ਯਾਦ ਰੱਖਣੀ ਹੋਵੇ, ਤਾਂ ਉਹ ਕੀ ਹੋਵੇਗੀ?
ਮੇਰੇ ਖਿਆਲ 'ਚ ਤਿੰਨ ਸ਼ਬਦਾਂ ਵਿੱਚ ਸਾਰੀ ਗੱਲ ਆ ਜਾਂਦੀ ਹੈ। ਨਾਮ ਸਰੋਤ ਹੈ, ਸ਼ਬਦ ਮਾਰਗ ਹੈ।
ਅਤੇ ਗੁਰੂ ਪੁਲ ਹੈ।
ਬਿਲਕੁਲ।
ਬਾਕੀ ਸਭ ਕੁਝ ਜਿਸ ਦਾ ਅਸੀਂ ਦਿਨ ਰਾਤ ਪਿੱਛਾ ਕਰਦੇ ਹਾਂ, ਉਹ ਸਿਰਫ ਇੱਕ ਕੌਡੀ ਹੈ, ਇੱਕ ਧੋਖਾ, ਇੱਕ ਅਜਿਹਾ ਸੌਦਾ ਜਿਸ ਤੇ ਸਾਨੂੰ ਇੱਕ ਦਿਨ ਜ਼ਰੂਰ ਪਛਤਾਵਾ ਹੋਵੇਗਾ।
ਜਿਵੇਂ ਜਿਵੇਂ ਸਰੋਵਰ ਤੇ ਸੂਰਜ ਚੜ੍ਹ ਰਿਹਾ ਹੈ, ਇਸ ਸਵੇਰ ਨੂੰ ਇੱਕ ਨਵਾਂ ਮੋੜ ਦਿੱਤਾ ਜਾ ਸਕਦਾ ਹੈ।
ਬਿਲਕੁਲ।
ਅਤੇ ਇਸ ਦੇ ਲਈ ਮੈਂ ਸੁਣਨ ਵਾਲਿਆਂ ਲਈ ਇੱਕ ਆਖਰੀ ਸੋਚ ਛੱਡ ਕੇ ਜਾਣਾ ਚਾਹਾਂਗੀ।
ਜੀ।
ਅੱਜ ਆਪਣੇ ਆਪ ਤੋਂ ਇਹ ਸਵਾਲ ਪੁੱਛੋ, ਉਹ ਕਿਹੜੀ ਕੌਡੀ ਹੈ ਜਿਸ ਦੇ ਬਦਲੇ ਮੈਂ ਅੱਜ ਇਸ ਪਲ ਅਣਜਾਣੇ ਵਿੱਚ ਆਪਣਾ ਅਨਮੋਲ ਜੀਵਨ ਗਵਾ ਰਹੀ ਹਾਂ, ਜਾ ਰਿਹਾ ਹਾਂ?
ਕੀ ਉਹ ਮੇਰਾ ਫੋਨ ਹੈ, ਮੇਰੀ ਨੌਕਰੀ ਦਾ ਟਾਈਟਲ ਜਾਂ ਕਿਸੇ ਦੀ ਪ੍ਰਵਾਨਗੀ ਦੀ ਉਡੀਕ?
ਹਾਂ, ਉਸ ਕੌਡੀ ਨੂੰ ਪਛਾਣੋ, ਕਿਉਂਕਿ ਗੁਰੂ ਅਮਰਦਾਸ ਜੀ ਦੇ ਸ਼ਬਦ ਸਾਡੇ ਅੰਦਰ ਹਮੇਸ਼ਾ ਗੂੰਜਦੇ ਰਹਿਣੇ ਚਾਹੀਦੇ ਨੇ। ਬਿਨ ਸਤਿਗੁਰ ਨਾਮ ਨਾ ਜਾਪੈ। ਗੁਰੂ ਤੋਂ ਬਿਨਾਂ ਨਾਮ ਦਾ ਅਨੁਭਵ ਨਹੀਂ ਹੋਵੇਗਾ ਅਤੇ ਨਾਮ ਤੋਂ ਬਿਨਾਂ ਜੀਵਨ ਸਫਲ ਨਹੀਂ ਹੋਵੇਗਾ।
Waheguru Ji Ka Khalsa.
Waheguru Ji Ki Fateh.